ਮਸ਼ੀਨ ਆਉਂਦੀ ਝੋਨਾ ਕੇਰਨ ਵਾਲੀ ਤੇ ਫਿਰ ਉਹਨਾਂ ਕੋਲ ਕਰਾਉਂਦੇ ਆ।
ਚੱਲ ਮਾਰਦੇ ਫਿਰ ਕੇ ਪਹਿਲਾਂ।
ਬੰਦੇ ਵੇਖ ਲਿਆ, ਮੁੜ ਕੇ ਉੱਡ ਨਾ ਜਾਏ ਕੋਈ। ਹਨੇਰ ਚੰਗਾ ਹੀ ਆਇਆ ਸੀ। ਓ ਜੀ, ਸਤਿ ਸ੍ਰੀ ਅਕਾਲ ਮਿੱਤਰੋ ਸਾਰਿਆਂ ਨੂੰ, ਕੀ ਹਾਲ ਚਾਲ ਹੈ ਆਪਣੇ YouTube channel ਤੇ। ਅੱਜ ਆਪਾਂ ਡਏ ਆ ਸੁਹਾਗਾ ਮਾਰਨ, ਥਾਂ 'ਚ ਲੱਗੇ ਝੋਨਾ ਕੇਰਨ ਤੇ ਕੇਰਨ ਵਾਲੀ ਮਸ਼ੀਨ ਆਈ ਨਹੀਂ 12 ਵਜੇ। ਵੱਤਰ ਜੇ ਹੁੰਦਾ ਜਾਂਦਾ ਸੀ ਖੁਸ਼ਕ ਤੇ ਅਸੀਂ ਆ ਸੁਹਾਗਾ ਮਾਰ ਦਈਏ ਤੇ ਵੱਤਰ ਦੱਬ ਦਈਏ ਜ਼ਿਆਦਾ, ਵੱਤਰ ਉੱਡ ਹੀ ਨਾ ਜਾਵੇ ਕਿਤੇ। ਤੇ ਝੋਨਾ ਕੇਰ ਕੇ ਆ ਲੱਗੇ ਆ ਟਰਾਈ ਕਰਨ, ਪਹਿਲੀ ਵਾਰੀ ਪੰਗਾ ਲੈਣਾ ਝੋਨੇ ਕੇਰਨ ਦਾ। ਤੇ ਪਾ ਲਿਆ ਸੁਹਾਗਾ ਮਗਰ ਹੁਣ ਛੱਤੀ ਦੀ ਤੇ ਸੁਹਾਗਾ ਮਾਰ ਕੇ ਫਿਰ ਮਸ਼ੀਨ ਆਉਂਦੀ ਝੋਨਾ ਕੇਰਨ ਵਾਲੀ ਤੇ ਫਿਰ ਉਹਨਾਂ ਕੋਲ ਕਰਾਉਂਦੇ ਆ। ਡਰਿਲ ਆ ਗਈ ਆ ਝੋਨਾ ਕੇਰਨ ਵਾਲੀ ਤੇ ਲੱਗੇ ਆ ਪੰਗਾ ਜਿਹਾ ਲੈ ਕੇ ਵੇਖਣ ਝੋਨਾ ਕੇਰਨ ਵਾਲਾ ਵੀ ਐਤਕੀਂ। ਕੇਰ ਕੇ ਵੇਹਨੇ 1.5 ਕਿੱਲਾ ਤੇ ਜੇ ਚੱਲ ਗਿਆ ਕੰਮ, ਸੂਤਰ ਆ ਗਿਆ ਤੇ ਗਾਂਹ ਸੌਖਾ ਕੰਮ ਕਰ ਦਿਆ ਕਰਨਾ, ਕੇਰ ਹੀ ਦਿਆ ਕਰਨਾ ਆ। ਆਹ ਟੈਂਕੀ ਲੱਗੀ। ਅਗਲੀ ਕਣਕ ਵੀ ਕੇਰਦੀ ਆ ਜਾਂ ਕਿੱਦਾਂ? ਅਗਲੀ ਟੈਂਕੀ ਕਿਹੜੀ ਆ? ਖਾਦ ਵਾਲੀ? ਅੱਛਾ, ਅਗਲੀ ਖਾਦ ਵਾਲੀ ਆ। ਚੱਲ ਆਇਆ ਪਾ ਲਈਏ ਖਾਦ। ਖਾਦ ਡਾਈ ਘੱਟ ਹੀ ਕੇਰਨੇ ਜਾਂ ਸੁਪਰ ਸਾਪਰ ਹੀ ਕੇਰੀ ਜਾਂਦੇ।
ਤੜੀ ਚਲੀ ਜਾਂਦੀ।
ਹਨਾ?
ਹੋਰ ਜਿਹੜੀ ਕੋਈ ਚੱਲ
ਇਹਦੇ ਢੱਕਣ ਖੁੱਲੇ ਸਾਰੇ ਹੀ।
ਆਪੇ ਇਹ ਢੱਕਣ ਖੁੱਲੇ ਬੰਦ ਕਰ ਲੈਣੇ ਇਹ ਮੈਂ।
ਆਹੋ, ਇਹ ਬੰਦ ਹੋਣੇ ਆ, ਏਦਾਂ ਬੀ ਡੁੱਲ ਜਾਣੇ ਇਹਦੇ।
ਕੀ ਕੱਢਿਆ ਉਹਨਾਂ ਨੇ?
ਆਹੋ, ਚੱਲ ਵੀ ਲੱਦੀਏ, ਪਾਈਏ ਪਹਿਲਾਂ। NPK ਮਿਲੀ, ਡਾਈ ਤੇ ਮਿਲੀ ਨਹੀਂ ਮੈਨੂੰ ਵੀ। ਤੇ ਖਾਦ ਬੀ ਪਾ ਕੇ ਤੇ ਇੱਥੋਂ ਲੈ ਜੰਨੇ ਆ। ਤੇ ਝੋਟਾ ਰਹਿਣ ਦਿੰਦੇ ਘਰੇ ਹੀ, ਤੇ ਜੇ ਲੋੜ ਪਊਗੀ ਪਲਾਅ ਨਾਲ ਵੱਟਾਂ ਵੁੱਟਾਂ ਤਾਂ ਖਿੱਚਣੀਆਂ ਪੈਣੀਆਂ, ਫਿਰ ਝੋਟੇ ਨੂੰ ਖੜਾਂਗੇ। ਹੁਣ ਬੀ ਖਾਦ ਪਾਈਏ ਪਹਿਲਾਂ। ਬੀ ਕੱਢ ਲਈਏ ਕੋਈ। ਪੀਤੇ ਆਈ ਓ। ਬੀ ਮਿੱਤਰੋ ਲੱਗੇ ਕੇਰਨ 1692 ਦਾ। 1692 ਜਿਹੜੀ ਆ ਛੇਤੀ ਥੋੜੀ ਤਿਆਰ ਹੋ ਜਾਂਦੀ ਆ ਤੇ ਗੰਦ ਗੁੰਦ ਜਿੰਨਾ ਨੂੰ ਮਤਲਬ ਉੱਗਣ ਆਗਣਾ ਹੁੰਦਾ, ਇਹਨੂੰ ਬੂਟਾ ਕਰ ਜਾਂਦਾ ਥੋੜਾ, ਝੋਨਾ ਤੁਰ ਪੈਂਦਾ ਜਲਦੀ। ਤੇ 1692 ਕੇਰ ਕੇ ਵੇਖਾਂਗੇ ਯਾਰ ਕੀ ਐਕਸਪੈਰੀਮੈਂਟ ਪਹਿਲੀ ਵਾਰੀ ਆ, ਕਰਦੇ ਆ ਕੀ ਬਣਦਾ। ਪਨੀਰੀ ਪਰ ਬੀਜਣੀ ਪੈਣੀ, ਡਰ ਵੀ ਰਹਿੰਦਾ ਸਾਲਾ ਵੀ ਕਿਤੇ ਹੋਵੇ ਘਾਟਾ ਵਾਧਾ ਨਾ ਹੋ ਜੇ ਕਿਤੇ।
ਲਓ ਜੀ, ਇਹ ਕੱਲੇ ਕੱਲੇ ਖਾਨੇ 'ਚ ਪਾਉਣੀ ਪਊਗੀ।
ਹਾਂਜੀ।
ਆਹਾ, ਇਹ ਪੰਗਾ ਜਿਹਾ ਨਹੀਂ ਆ।
ਪੰਗਾ ਨਹੀਂ।
ਤੇ ਖਾਨੇ ਵਿੱਚ ਉਹ ਇੱਕੋ ਦੇ ਦਿੰਦੇ ਤਾਂ ਕੱਲੇ ਕੱਲੇ ਖਾਨੇ 'ਚ ਬੀ ਪਾਉਣਾ ਪੈਣਾ ਹਨਾ।
ਕੋਈ ਨਹੀਂ, ਪੈ ਜੀ
ਆਹੋ, ਇਹ ਝੋਲੇ 4-4 ਕਿਲੋ ਦੇ ਹੁੰਦੇ ਆ, ਫੜ ਫਾ ਆਪਣੇ ਹਿਸਾਬ ਨਾਲ। ਕਿੱਦਾਂ ਲੱਗਦਾ ਬੱਤਰ ਤੈਨੂੰ? ਕੀ ਕਰੀਏ, ਮਾਰਦੀ ਪਾਣੀ ਭਰਦੀ ਹੈ ਕਿ ਜਾਂ ਨਾ ਭਰੀਏ ਮਗਰ?
ਚਲੋ ਕੋਈ ਨਹੀਂ, ਇਹਦੇ ਲੱਗ ਸਕਦਾ ਆਪਣਾ ਵੱਤ ਤੇ ਹੈ ਵਾਧੂ ਹੈ।
ਤਾਂ ਕੇਰਿਆਂ ਪਤਾ ਲੱਗ ਜੂ। ਹਾਂ, ਭਰਿਆ ਥਾਂ ਦੇ। ਉਹ ਤਾਂ ਆਂਦਾ ਵੀ ਇਦਾਂ ਹੀ ਸੁਹਾਗੇ ਮਾਰਦੇ ਮਗਰ ਇੱਕ ਵਾਰੀ।
ਚੱਲ ਮਾਰਦੇ ਫਿਰ ਜੇ ਕਹਿੰਦਾ ਫਿਰ ਕੋਈ ਨਹੀਂ।
ਡਰਿਲ ਹੈਗੀ ਆ, ਕੰਪਨੀ ਦਾ ਮਾਰਕਾ ਲੱਗਾ ਜਿਹੜਾ 26 ਮਾਡਲ ਤੇ 26 25, ਬਾਬਾ ਬਿਧੀ ਚੰਦ ਐਗਰੋ ਇੰਡਸਟਰੀ, ਬਾਬਾ ਬਿਧੀ ਚੰਦ ਵਾਲਿਆਂ ਐਗਰੋ ਇੰਡਸਟਰੀ ਵਾਲਿਆਂ ਦੀ ਡਰਿਲ ਆ। ਮੋਬਾਈਲ ਨੰਬਰ ਵੀ ਇੱਥੇ ਆ। 11 ਟੈਨ 11 11 ਟੈਨ ਵਾਲੀ ਆ। ਠੀਕ ਹੈ, ਵੀ ਤਾਂ ਕੁਛ ਨਹੀਂ ਲਿਖਿਆ। 11 ਫਾਲੇ ਮੰਨ ਲਓ ਇਹਦੇ 11 ਆ। ਹੋਰ ਫੜਾਵਾਂ? ਲੈ ਵੀ ਫੜ। ਤਿੰਨ ਪਾਣੇ ਕਿ ਦੋ ਪਾ ਲਈਏ?
ਮੈਂ ਤਾਂ ਦੋ ਪਾਣੀ ਪੈਸੇ ਪਾ ਲਾ।
ਹਾਂ, ਫੇਰ ਪਾ ਲਾਂਗੇ। ਚੈੱਕ ਕਰਦਾ ਇਹਦੇ ਨਾਲ। ਇਹਦੇ ਨਾਲ ਰੂਲੇ ਲੱਗੇ ਆ, ਇਹ ਜੋ ਚੱਲਦੇ ਆ ਤੇ ਆਹ ਪਲੇਟਾਂ ਨੂੰ ਨਾਲ ਸਾਫ਼ ਕਰੀ ਜਾਂਦੇ ਆ ਹਨਾ।
ਹੂੰ ਹੂੰ
ਜੇ ਬੋਰੀ ਪੂਰੀ ਵੱਡੀ ਪਾਉਣੀ ਹੋਏ ਜਿੱਦਾਂ ਕਣਕ ਦੇ ਬੀਜ ਦੀ ਪਾਈ ਦੀ, ਫਿਰ ਤੇ ਇਹ ਚ ਪਾਉਣੀ ਬੜੀ ਔਖੀ ਆ ਤੇ ਉਹ ਹਿਸਾਬ ਨਾਲ ਡੁੱਲੀ ਜਾਣੀ ਆ।
ਔਖੀ ਹੈ।
ਆ ਝੋਲੇ ਛੋਟੇ ਤਾਂ ਹੀ ਪੈ ਜਾਂਦੇ ਆ।
ਕਹਿੰਦੇ ਬਣਾਏ ਝੋਲ ਉਹਨਾਂ ਬਣਾਏ ਉਸ ਹਿਸਾਬ ਨਾਲ ਹੈ ਨਾ।
ਥੋੜੇ ਇਦਾਂ ਚੁੱਕ ਕੇ ਪਾ ਦੇ ਇੱਥੇ ਥੋੜੇ ਹੱਥ ਨਾਲ।
ਉਧਰ ਵਾਧੂ ਨਾ ਆਵੇ ਕੋਈ
ਕਿਉਂਕਿ ਇਹ ਜਿਹੜੇ ਖਾਨੇ ਤੇ ਦਾਣੇ ਉਸੇ 'ਚ ਹੀ ਰਹਿਣੇ ਆ।
ਉਸੇ ਰਹੀ।
ਤੇ ਇਹ ਫਾਲੇ ਦੇ ਮਗਰਲੇ ਬੰਨੇ ਹੁੰਦੇ ਆ, ਅਗਲੇ ਬੰਨੇ ਆ ਮਿੱਟੀ ਪੁੱਟਣ ਵਾਲੇ ਫਾਲੇ ਮਗਰ ਹੀ ਆ ਦਾਣੇ ਕੇਰਨ ਵਾਲੇ।
ਉਹ ਨਾ ਫੜੀ
ਆਹ ਗੇਅਰ ਜਿਹਾ ਕਾਹਦਾ ਦਿੱਤਾ ਇਹਦੇ?
ਉਹਦਾ ਗੇਰ ਜੀ।
ਆਹ ਇੱਥੇ ਆ ਵੀ ਦਿੱਤੀ ਚੀਜ਼, ਆਹ ਚੀਜ਼
ਇਹ ਪਤਾ ਨਹੀਂ ਕਰੀ ਆ ਉਹ ਹੋਣਾ ਕੋ ਤੇਲ ਤੂਲ ਦਾ।
ਸਾਨੂੰ। ਅੱਜ ਚੈਨ ਸਾਡੀ ਆ ਇਹਦੇ ਚ ਤੇ। ਕਿੱਲੇ ਚ ਕਿੰਨਾ? 8 ਕਿਲੋ ਵੀ। ਟੱਕ ਟੱਕ ਉਹ ਵੱਜਦੇ ਮੈਨੂੰ ਲੱਗਦਾ ਦਾਣੇ ਸੁੱਟਣ ਵਾਲੀ। ਤੇ ਬੱਤਰ ਜਿਹਾ ਤਾਂ ਠੀਕ ਆ ਵੈਸੇ ਮਗਰ ਪੈਲੀ ਦਾ।
ਵਿਗਾ ਗਿਰ ਗਿਆ ਜੇ ਥਾਂ ਤੇ ਸੁਪਰ ਸੀਡਰ ਨੂੰ ਲੈਣਾ ਬਣਦੀਆਂ, ਮਗਰ ਰੂਲਾ ਪ੍ਰੈਸ ਕਰੀ ਜਾਂਦਾ। ਤੇ ਬੱਤਰ ਤੇ ਬਥੇਰਾ ਸੀ ਪਰ ਭਰਨਾ ਪੈਣਾ, ਸਵੇਰੇ ਭਰ ਹੀ ਦਿੰਨੇ ਆ। ਭਰ ਕੇ ਤੇ ਫਿਰ ਉੱਤੇ ਸਪਰੇਅ ਕਰ ਦਿੰਨੇ ਪੈਂਡੀ ਦੀ। ਤੇ ਗੰਦ ਦੀਆਂ ਸਪਰੇਵਾਂ, ਬਸ ਗੰਦ ਤੋਂ ਨੱਪਿਆ ਗਿਆ, ਗੰਦ ਨਾ ਨਿਕਲਿਆ ਫਿਰ ਤੇ ਝੋਨਾ ਕਾਮਯਾਬ ਹੀ ਆ। ਡਰਿਲ ਨਾ ਪਟਾਕਾ ਜਿੱਦਾਂ ਟੱਕ ਟੱਕ ਕਰਦੀ, ਉਹ ਕਰਨ ਨੂੰ ਹਟ ਗਈ ਸੀ। ਤੇ ਦਾਣੇ ਸੁੱਟਦੀ ਆ ਉਦਾਂ, ਪਰ ਜਿੱਦਾਂ ਵੇਥੇ ਦੇ ਦਾਣੇ ਸੁੱਟ ਦਿੰਦੇ, ਉਹ ਚੀਜ਼ ਨਹੀਂ ਸੀ ਕਰਨ ਦੀ। ਉਹ ਪਤਾ ਨੀ ਇਹਨੂੰ ਕੀ ਹੋ ਗਿਆ, ਜਿੱਦਾਂ ਆਹ ਚੀਜ਼ ਆਵਾਜ਼ ਕਰਦੀ ਨਾ। ਲਓ ਜੀ, ਕੱਢ ਲਿਆ ਝੋਟਾ ਬਾਹਰ, ਇਹਨਾਂ ਵੱਟਾਂ ਪਾਉਂਦੇ ਹੁਣ ਆਪਾਂ। ਤੇ ਸਵੇਰੇ ਲਾ ਦੇਣਾ ਪਾਣੀ ਤੇ ਝੋਨੇ ਦਾ ਕੀ ਵੇਹਨੇ ਆ, ਕਰਦੇ ਆ ਕੋਸ਼ਿਸ਼ ਚੰਗਾ ਹੋ ਜੇ, ਫਿਰ ਗਾਂਹ ਕੱਦੂ ਕਰਨ ਦਾ ਕੰਮ ਹੀ ਮੁੱਕ ਜਾਣਾ ਆਪਣਾ। ਫਿਰ ਝੋਟਾ ਸੁੱਕੇ ਸੁੱਕੇ ਵਾਹਿਆ ਕਰਾਂਗੇ। ਬੰਦੇ ਵੇਖ ਲਿਆ, ਮੁੜ ਕੇ ਉੱਡ ਨਾ ਜਾਏ ਕੋਈ। ਹਨੇਰ ਚੰਗਾ ਹੀ ਆਇਆ ਸੀ, ਉਹ ਤੇਰਾ ਬਣਾ ਦੇ ਤੇਰਾ। ਬੜਾ ਹੀ ਤੇਜ਼ ਹਨੇਰ ਆ ਗਿਆ, ਝੋਨਾ ਜੇ ਕੇਰ ਕੇ ਨਿਕਲ ਗਿਆ। ਹਾਂ, ਓਹੋ, ਕੋਈ ਕੀ ਬਣ ਗਿਆ ਓਏ। ਓਹੋ, ਝੋਨਾ ਕੇਰ ਲਿਆ ਤੇ ਹਨੇਰ ਬਹੁਤ ਜ਼ਿਆਦਾ ਆ ਗਿਆ ਸੀ ਤੇ ਵੱਟਾਂ ਹੁਣ ਥੋੜੇ ਹਨੇਰੇ ਡਏ ਪਾਉਣ। ਵੱਟਾਂ ਪਾ ਪੂ ਕੇ ਹੁਣੇ ਹੀ ਤੇ ਸਵੇਰੇ ਫਿਰ ਪਾਣੀ ਲਾ ਦਾਂਗੇ ਤੇ ਪਾਣੀ ਲਾ ਕੇ ਸਪਰੇਅ ਕਰਾਂਗੇ ਸਵੇਰੇ। ਵੇਖੋ ਝੋਨਾ ਕੇਰਿਆ, ਟਰਾਈ ਕੀਤਾ, ਕੀ ਬਣਦਾ ਕੀ ਨਹੀਂ।